ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਇੱਧਰ ਦੇਖੋ, ਅੱਜ ਗੁਰਸ਼ਾਨ ਵੀਰ ਨੂੰ ਹੈਗੀ ਆਪਣੇ ਨੂੰ ਛੁੱਟੀ, ਤੇ ਗੁਰਸ਼ਾਨ ਦੀ ਮੰਮਾ ਗੁਰਸ਼ਾਨ ਦੀ ਛੁੱਟੀ ਦਾ ਪੂਰਾ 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 ਫਾਇਦਾ ਲੈ ਰਹੇ ਨੇ।
ਆਨੰਦ।
ਸਵੇਰ ਦਾ ਲੱਗਿਆ ਹੋਇਆ ਗੁਰਸ਼ਾਨ ਵੀ ਅੱਜ ਮੰਮਾ ਦੇ ਨਾਲ, ਕਹਿੰਦਾ ਮੰਮਾ ਦੀਵਾਲੀ ਦੀ ਜਿਹੜੀ ਤਿਆਰੀ ਹੈ ਨਾ, ਵੀ ਇਕੱਲੇ ਤੁਸੀਂ ਕਾਹਤੇ ਕਰਦੇ ਹੋ, ਵੀ ਚਲੋ ਪਾਪਾ ਤਾਂ ਵਲੌਗ ਬਣਾਉਂਦੇ ਨੇ, ਵੀ ਆਪਾਂ ਆਪਾਂ ਮੈਂ ਤੁਹਾਡੀ ਹੈਲਪ ਕਰਾਉਂਦਾ ਨਾਲ। ਇਹ ਦੋਨੇ ਮਾਂ ਪੁੱਤ ਲੱਗੇ ਹੋਏ ਨੇ ਆਪਣਾ ਘਰ ਦਾ ਕੰਮ ਕਰਨ ਵਾਸਤੇ। ਤੇ ਮਿੱਤਰੋ ਇਦਾਂ ਦੀ ਗੱਲ ਨਹੀਂ ਵੀ ਆਪਾਂ ਵਲੌਗ ਬਣਾਉਂਦੇ ਆ, ਆਪਾਂ ਹੋਰ ਵੀ ਆਪਣੇ ਕੰਮ ਕਾਰ ਹੁੰਦੇ ਕਰਨ ਵਾਲੇ, ਤੇ ਆਪਾਂ ਸ਼ਾਪ ਦਾ ਵੀ ਕੰਮ ਕਾਰ ਕਰਨਾ ਹੁੰਦਾ, ਸਾਰੇ ਕੰਮ ਕਾਰ ਕਰਨੇ ਹੁੰਦੇ ਆ। ਤੇ ਗੁਰਸ਼ਾਨ ਵੀ ਮਿਲੇ ਪੁੱਤੇ ਪਹਿਲਾਂ ਮੈਨੂੰ ਸਾਰੇ ਇੱਕ ਵਗੈਰਾ ਗੁੱਡ ਮਾਰਨਿੰਗ ਸਾਰਿਆਂ ਨੂੰ ਮੇਰੇ ਵੱਲੋਂ।
ਹਾਂਜੀ। Good morning.
ਤੇ ਅੱਜ ਮੇਰੀ ਛੁੱਟੀ ਸੀਗੀ ਤੇ ਮੈਂ ਹੁਣੇ ਉੱਠ ਕੇ ਆਇਆ।
ਅੱਜ ਮੈਂ ਛੁੱਟੀ ਸੀ ਤੇ ਮੈਨੂੰ ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਉੱਠੇ ਨਹੀਂ, ਬਹੁਤ ਟਾਈਮ ਉੱਠੇ ਨੂੰ ਕਾਫੀ ਕੰਮ ਕਰਾਇਆ। ਤੇ ਸਿਮਰ ਲੱਗੀ ਹੋਈ ਦੀਵਾਲੀ ਦੇ ਮੇਰੇ ਤੋਂ ਤਿਆਰੀ ਕਰਨ ਵਾਸਤੇ। ਤੇ ਬਾਕੀ ਹੁਣ ਤਾਂ ਲਗਭਗ ਸਾਰੇ ਘਰਾਂ 'ਚ ਦੀਵਾਲੀ ਦੀ ਤਿਆਰੀ ਸ਼ੁਰੂ ਹੋ ਗਈ ਹੈ ਨਾ,
ਹਾਂਜੀ ਹਾਂਜੀ।
ਪੂਰੇ ਜੋਰਾਂ ਸ਼ੋਰਾਂ ਦੇ ਨਾਲ।
ਹਾਂ, ਇਹ ਤਾਂ ਰੋਜ਼ ਦਾ ਹੀ ਕੰਮ ਹੁੰਦਾ ਜੀ, ਝਾੜੂ ਪੋਚਾ ਚੱਕ ਥਾਲੇ ਤਾਂ ਰੋਜ਼ ਦਾ ਹੀ ਹੁੰਦਾ ਜੀ, ਡਸਟਿੰਗ ਵਗੈਰਾ ਇਹ ਤਾਂ ਹਰ ਰੋਜ਼ ਹੀ ਹੋ ਜਾਂਦੀ ਹੈ।
ਸਹੀ ਗੱਲ ਹੈ ਨਾ ਯਾਰ, ਸਿੰਘ ਏਦਾਂ ਹੀ ਹੁੰਦਾ ਨਾ। ਇੱਕ ਮੈਨੂੰ ਹੋਰ ਗੱਲ ਤੇ ਬਹੁਤ ਹੁੰਦਾ ਜਾਂ ਨਾ ਬੀਬੀਆਂ ਕਹਿ ਜਾਂਦੀਆਂ ਵੀ ਘਰ ਦੇ ਵਿੱਚ ਚੱਕ ਥੱਲ ਦਾ ਕੰਮ ਅਸੀਂ ਕਰਦੀਆਂ ਨਾ, ਉਹ ਕਿਤੇ ਨਾ ਕਿਤੇ ਸੱਚੀ ਗੱਲ ਵੀ ਹੈਗੀ, ਚੱਕ ਥੱਲ ਦਾ ਕੰਮ, ਚੱਕ ਥੱਲ ਦਾ ਕੰਮ ਆ ਵੀ ਮੈਂ ਚੱਕ ਥੱਲ ਕਰ ਦੇਵਾਂ ਹਨਾ, ਬੱਲੇ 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 ਬਈ ਕਿੱਡਾ ਬੜਾ ਕੰਮ ਕਰਦੇ ਬੀਬੀ, ਚੱਕ ਥੱਲ ਦਾ ਕੰਮ ਕਰਦੀ ਹੈ। ਉਹ ਚੱਕ ਥੱਲ ਦੋ ਪਾਸੇ ਵੱਜ ਜਾਂਦੀ ਹੈ, ਕਹਿੰਦਾ ਵੀ ਚੱਕ ਥੱਲ ਸਾਰੇ ਪਾਸੇ ਹੋ ਜਾਂਦੀ ਆ।
ਹਾਂਜੀ, ਇਹਨੂੰ ਹਾਂਜੀ ਜੀ ਬਿਲਕੁਲ।
ਪਰ ਆਪਾਂ ਗੱਲ ਕਰਦੇ ਹਾਂ ਜਿਹੜੀ ਘਰ ਦੇ ਸਮਾਨ ਦੀ ਚੱਕ ਥੱਲ ਹੁੰਦੀ ਹੈ, ਕਿਉਂਕਿ ਨਾ ਬੱਚੇ ਵੀ ਹੁੰਦੇ ਆ ਤੇ ਆਪਾਂ ਸਾਰੇ ਹੀ ਮਤਲਬ ਵੀ ਆਪਣੀ ਪੰਜਾਬੀਆਂ ਦੀ ਹੈਬਿਟ ਹੁੰਦੀ ਆ ਵੀ ਵੈਸੇ ਸੁਧਾਰਨੀ ਚਾਹੀਦੀ ਆ, ਪਰ ਹੁੰਦੀ ਆ। ਆਪਣੇ ਜਿੰਨੇ ਮਰਜ਼ੀ ਮਿੱਤਰੋ ਰੂਮ ਹੋਣ ਤੇ ਜਿੰਨੀਆਂ ਮਰਜ਼ੀ ਘਰ ਦੇ ਵਿੱਚ ਹੋਣ ਅਲਮਾਰੀਆਂ, ਸਭ ਕੁਝ ਹੋਵੇ, ਪਰ ਫਿਰ ਵੀ ਨਾ ਆਪਣੀ ਲੌਬੀ ਦੀ ਵੀ ਸਾਈਡ ਤੇ ਇੱਦਾਂ ਦੀ ਕੁਰਸੀ ਜ਼ਰੂਰ ਪਈ ਹੁੰਦੀ ਆ ਜਿਹਦੇ ਉੱਤੇ ਆਪਣੇ ਉਹ ਕੱਪੜੇ ਪਾਏ ਜਾਂਦੇ ਆ, ਰੱਖੇ ਜਾਂਦੇ ਆ ਕੱਪੜੇ ਜਿਹੜੇ ਨਾ ਤਾਂ ਕਦੇ ਅਲਮਾਰੀ 'ਚ ਰੱਖੇ ਜਾਂਦੇ ਆ ਤੇ ਨਾ ਕਦੇ ਕੱਪੜੇ ਉਹ ਕਿਸੇ ਪਾਸੇ ਤਹਿ ਲਾ ਕੇ ਰੱਖੇ ਜਾਂਦੇ ਆ। ਉਹ ਏਦਾਂ ਵੀ ਪਾ ਲਏ ਖੋਲ੍ਹ ਲਏ, ਪਾ ਲਏ ਖੋਲ੍ਹ ਲਏ, ਉਹ ਕੱਪੜੇ ਹੁੰਦੇ ਆ। ਉਹ ਲਗਭਗ ਮੰਨ ਲਾ ਵੀ ਆਪਣੇ ਪੰਜਾਬੀਆਂ ਦੇ ਹਰ ਘਰ ਦੇ ਵਿੱਚ ਉਹ ਕੁਰਸੀ ਹੁੰਦੀ ਆ, ਸਾਡੇ ਵੀ ਹੈਗੀ ਆ। ਆਹ ਦੇਖੋ ਮੈਂ ਤੁਹਾਨੂੰ ਦਿਖਾਉਂਦਾ, ਮੈਂ ਦੇਖੋ ਮੈਂ ਮੈਂ ਜਿੰਮ ਤੋਂ ਆਇਆ, ਆਹ ਦੇਖੋ ਇੱਥੇ ਕੋਟ ਖੋਲਤਾ, ਮੈਂ ਜਾਣ ਲੱਗੇ ਫਿਰ ਪਾ ਜਾਣਾ। ਆਹ ਮੇਰਾ ਜਿੰਮ ਵਾਲਾ ਬੈਗ ਆ। ਮਤਲਬ ਇਹ ਕੁਰਸੀ ਆਪਣੀ ਉਹ ਕੰਮ ਆਉਂਦੀ ਆ, ਬਹਿਣ ਦੇ ਕੰਮ ਵੀ ਆਉਂਦੀ ਆ ਤੇ ਕਿਤੇ ਸਮਾਨ ਮਾੜਾ ਮੋਟਾ ਰੱਖਿਆ ਚੱਕਿਆ ਉਹ ਕੰਮ ਵੀ ਆਉਂਦੀ ਆ।
ਹੁਣ ਤਾਂ ਇਹਨੂੰ ਕਹਿੰਦੇ ਡਸਟਿੰਗ ਕਰਦੇ, ਬੱਚੇ ਨੂੰ ਕਹਿੰਦੇ ਤੁਸੀਂ ਡਸਟਿੰਗ ਕਰ ਦੋ, ਆਪਣਾ ਚੱਕ ਥਾਲੇ ਹੁੰਦੀ ਆ ਵੀ ਇੱਧਰ ਸਮਾਨ ਇੱਧਰ ਚੱਕ ਦੋ, ਉੱਧਰ ਥਾਲੇ ਦੋ, ਏਦਾਂ ਹੀ ਹੁੰਦਾ ਜੀ ਆਪਣੇ ਤਾਂ।
ਏਦਾਂ ਹੀ ਹੁੰਦਾ, ਏਦਾਂ ਹੀ ਹੁੰਦਾ। ਕਿਸੇ ਚੀਜ਼ ਦਾ ਮਿੱਤਰੋ ਨਾਮ ਬਦਲਣ ਦੇ ਨਾਲ ਉਹਦੇ ਕਾਰੋਬਾਰ ਨਹੀਂ ਬਦਲ ਜਾਂਦੇ, ਉਹਦੇ ਕੰਮਕਾਰ ਨਹੀਂ ਬਦਲ ਜਾਂਦੇ ਹੁੰਦੇ। ਜੇ ਆਪਾਂ ਡਸਟਿੰਗ ਕਹਿ ਦਈਏ, ਝਾੜ ਸਫਾਈ ਕਹਿ ਦਈਏ ਤਾਂ ਚੱਕ ਥਲ ਕਹਿ ਦਈਏ, ਕਰਨਾ ਤਾਂ ਇੱਕੋ ਕੰਮ ਪੈਂਦਾ। ਬਸ ਇੱਕ ਇਹ ਵੀ ਜਿਹੜੀ ਹੁਣ ਮਾਡਰਨ ਜ਼ਮਾਨਾ ਹੁੰਦਾ ਜਾਂਦਾ ਉਹਦੇ ਵਿੱਚ ਬਸ ਏਦਾਂ ਹੋ ਜਾਂਦਾ। ਤੇ ਇਸ ਕਰਕੇ ਕੰਮ ਤਾਂ ਕੰਮੇ ਆ, ਠੀਕ ਨੀ, ਕੰਮ ਬੰਦੇ ਦਾ ਕਰਮ ਹੈ, ਇਹਨੂੰ ਕਰਨ ਲੱਗੇ ਬੰਦੇ ਨੂੰ ਕਦੇ ਵੀ ਨਹੀਂ ਝਿਜਕਣਾ ਚਾਹੀਦਾ, ਜਿੱਦਾਂ ਸਾਡੇ ਸਿਮਰ ਝਿਜਕ, ਠੀਕ ਹੈ ਸਿਮਰ?
ਹਾਂਜੀ ਹਾਂਜੀ।
ਹਾਂ, ਤੇ ਇਹ ਆਪਣਾ ਤੁਸੀਂ ਘਰ ਦਾ ਕੰਮ ਕਰਨਗੇ ਆਪਣਾ, ਤੇ ਆਪਾਂ ਆਪਣੀ ਸ਼ਾਪ ਤੇ ਚੱਲਦੇ ਹਾਂ ਤੇ ਦੇਖਦੇ ਹਾਂ ਕਿਹੜਾ ਕਿਹੜਾ ਸਮਾਨ ਆਪਣਾ ਅੱਜ ਦਾ ਆਉਣੇ ਵਾਲਾ, ਕਿੱਦਾਂ ਦਾ ਆਪਣਾ ਅੱਜ ਦਾ ਦਿਨ ਰਹਿੰਦਾ ਉਹ ਸਾਰੇ ਦਾ ਸਾਰਾ ਬਲੌਗ ਆਪਾਂ ਤੁਹਾਡੇ ਨਾਲ ਰੋਜ਼ ਦੀ ਤਰ੍ਹਾਂ ਮੇਰੇ ਤੋਂ ਸ਼ੇਅਰ ਕਰਾਂਗੇ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਆਪਣੇ ਚੈਨਲ ਨੂੰ, ਆਪਣੇ ਵਲੌਗਾਂ ਨੂੰ, ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਹੁਣ ਚੱਲੀਏ ਆਪਣੀ ਸ਼ਾਪ ਤੇ, ਦੇਖਦੇ ਹਾਂ ਕਿਹੜੇ ਕਿਹੜੇ ਕੰਮ ਨੇ ਆਪਣੇ ਅੱਜ ਦੇ ਕਰਨ ਵਾਲੇ। ਹੋਰ ਨੂੰ ਹੋਰ ਦਾ, ਸਾਡੀ ਪੈਂਥਰੀ ਨੂੰ ਧਾਗੇ ਦਾ। ਮਿੱਤਰੋ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ। ਪੁੱਛਾਂ ਸੱਚ, ਕਿੰਨੇ ਦਿਨ ਹੋ ਗਏ ਧਾਗੇ ਲੈ ਕੇ ਨੂੰ?
ਪੰਜ ਛੇ ਦਿਨ ਹੋ
ਇਹਨੂੰ ਪੰਜ ਛੇ ਦਿਨ ਹੋ ਗਏ, ਇਹ ਪਤਾ ਨਹੀਂ ਕਿੱਥੇ ਲਕੋਇਆ ਹੁੰਦਾ ਤਾਂ ਅੱਗੇ ਨੂੰ ਜਾਂ ਖੇਡਣਾ ਹੁੰਦਾ ਫੇਰ ਚੱਕ ਲਿਆਉਂਦਾ ਇਹ। ਆ ਹੁਣ ਦੇਖੇ, ਹੁਣ ਤੂੰ ਦੇਖਦਾ ਨਾ, ਇਹ ਬਾਅਦ ਚ ਪਤਾ ਨਹੀਂ ਕਿੱਥੇ ਜਾ ਕੇ ਰੱਖਿਆ ਹੋਣਾ ਇਹਨੇ, ਜਿਹੜਾ ਮੂਡ ਜਿਹਾ ਬਣਨਾ ਫੇਰ ਚੱਕ ਲਿਆਉਣਾ ਇਹਨੇ। ਹਨਾ ਬਈ, ਇੱਥੇ ਕਿੱਥੇ ਪਿਆ ਸੀਗਾ ਇਹ? ਕਿੱਥੇ ਰੱਖਿਆ ਸੀ ਤੈਂ ਇਹ? ਹੈਂ, ਕਿੱਥੇ ਰੱਖਿਆ ਸੀ ਤੈਂ ਇਹ? ਠੀਕ ਹੈ ਵੀ ਜਮਾ ਘਰ ਦਾ ਕੰਮ ਕਰਨ ਨਿਬੇੜ ਕੇ ਅੱਜ ਵਧੀਆ ਜਿਹਾ ਖਾਣ ਵਾਸਤੇ ਕੋਈ ਚੀਜ਼ ਬਣਾ ਲਿਓ, ਠੀਕ ਹੈ?
ਠੀਕ ਹੈ ਜੀ।
ਜਿਹੜਾ ਗੁਰਸ਼ਾਨ ਵੀ ਮਿੱਤਰੋ ਘਰੇ ਹੁੰਦਾ ਨਾ, ਉਹ ਸਾਨੂੰ ਇਦਾਂ ਹੁੰਦਾ, ਮੈਨੂੰ ਵੀ ਹੁੰਦਾ ਤੇ ਗੁਰਸ਼ਾਨ ਵੀਰ ਨੂੰ ਵੀ ਹੁੰਦਾ ਵੀ ਕੋਈ ਵਧੀਆ ਕੋਈ ਘੈਂਟ ਚੀਜ਼ ਖਾਣ ਨੂੰ ਬਣੇ ਅੱਜ ਆਪਣੇ ਘਰੇ। ਵੈਸੇ ਤਾਂ ਆਪਣੇ ਘਰੇ ਚੀਜ਼ਾਂ ਵਧੀਆ ਵਧੀਆ ਬਣਦੀ ਰਹਿਣੀ ਹੈ, ਕਦੇ ਦਾਲ ਜੀ ਬਣ ਜਾਂਦੀ, ਕਦੇ ਮੂੰਗੀ ਫਿਰ ਦਾਲ ਜੀ ਬਣ ਜਾਂਦੀ ਆ, ਪਰ ਇਦਾਂ ਵੀ ਕਦੇ ਕੋਈ ਸਪੈਸ਼ਲ ਚੀਜ਼ ਬਣਨੀ ਚਾਹੀਦੀ ਹੈ, ਬਣਦੀ ਰਹਿੰਦੀ। ਵੈਸੇ ਆਪਾਂ ਇਹ ਨਹੀਂ ਵੀ ਮਤਲਬ ਕੈਮਰੇ ਦੇ ਮੂਹਰੇ ਗੱਲ ਕਰਦੇ ਆ, ਆਪਾਂ ਇਦਾਂ ਹੋ ਕੇ ਵੀ ਕਹਿ ਸਕਦੇ ਆ ਵੀ ਦਾਲ ਦੀ ਜ਼ਿਆਦਾ ਬਣਦੀ ਸਾਡੇ ਘਰੇ।
ਦਾਲ ਜੀ।
ਅੱਜ ਕੋ ਬਣਾ ਕੇ ਖਾਣ ਦੀ ਵਧੀਆ ਜਿਹਾ, ਠੀਕ ਹੈ?
ਓਕੇ ਜੀ। ਠੀਕ ਹੈ।
ਤੇ ਗੁਰਸ਼ਾਨ ਕੀ ਖਾਣਾ ਪੁੱਤ?
ਕੁਛ
ਕੁਛ ਅਟਰੈਕਟਿਵ ਜਿਹਾ, ਜਿਹੜਾ ਬਸ ਵੀ ਦੇਖ ਕੇ ਅੱਖਾਂ ਕਹਿਣ ਵੀ ਹਾਂ ਬਹਿ ਜਾ ਬਹਿ ਜਾ ਹੋ ਜਾਵੇ, ਤੇ ਤੁਹਾਨੂੰ ਵੀ ਦੇਖਣਾ ਮਿੱਤਰੋ ਮਜ਼ਾ ਆ ਜਾਵੇ ਵੀ ਹਾਂ ਵਾਕਈ ਕੋਈ ਡਿਸ਼ ਬਣੀ ਹੈ, ਠੀਕ ਹੈ?
ਠੀਕ ਹੈ ਜੀ।
ਲੈ ਵੀ ਆਪਾਂ ਨੇ ਗੱਲ ਕਹੀ ਤੀ ਤੇ ਸਿਮਰ ਨੂੰ ਵੀ ਵਿਪਤਾ ਪੈ ਗਈ ਹੁਣ ਵੀ ਹੁਣ ਝਾੜ ਸਫਾਈ ਕਰਕੇ ਬਾਅਦ ਚ ਹੁਣ ਖਾਣ ਨੂੰ ਕੀ ਬਣਾਉਣਾ, ਹਨਾ?
ਹਾਂਜੀ।
ਚਲ ਤੁਸੀਂ ਬਣਾਓ ਤੇ ਆਪਾਂ ਚੱਲਦੇ ਹਾਂ। ਮੇਰੇ ਤੋਂ ਥੱਲੇ ਆਪਣਾ ਕਬਾਬ ਵਾਲਾ ਬਾਈ ਵੀ ਆ ਗਿਆ, ਆਪਾਂ ਪਹਿਲਾਂ ਕਬਾਬ ਜਾ ਕੇ ਧਰਾਇਆ ਆਈਏ। ਹੁਣ ਆਪਾਂ ਮੈਗਜ਼ੀਨ ਦੇ ਵਿੱਚ ਆ ਗਏ ਸੀਗੇ ਆਪਣੇ ਕਬਾਬ ਤਾਰਨ ਵਾਸਤੇ, ਮੈਗਜ਼ੀਨ ਦਾ ਗੇਟ ਵਗੈਰਾ ਖੋਲਤਾ ਤੇ ਆਹ ਦੇਖੋ ਮੇਰੇ ਮੁੰਡੇ ਨੂੰ ਕਬਾਬ ਚੱਕੀ ਜਾ ਰਿਹਾ, ਤੇ ਦੋ ਕਬਾਬ ਆਪਾਂ ਲੈ ਕੇ ਜਾਵਾਂਗੇ ਫਰਿੱਜ ਵੀ ਭਰ ਕੇ। ਆਹ ਦੇਖੋ ਵੀਹ ਵੀਹ ਕਿਲੋ ਦੇ ਕਬਾਬ, ਵੀਹ ਵੀਹ ਤੇ ਕਬਾਬ ਮੁੰਡਾ ਚੱਕ ਲੈ ਗਿਆ। ਹੁਣ ਪਹੁੰਚ ਗਏ ਆਪਾਂ ਐਰੋਸਪੇਸ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਵਾਸਤੇ ਆਪਣੀ ਰੋਜ਼ ਦੀ ਸ਼ਾਪ ਵਾਲੀ। ਆਹ ਵਾਲਾ ਸਮਾਨ ਅੱਜ ਆਪਾਂ ਲੈ ਕੇ ਜਾਣਾ ਹੈ, ਯੋਗਰਟ, ਸਲਚੀਚਾ, ਦੇਖੋ ਕਿੱਡੀ ਵੱਡੀ ਲਿਸਟ ਬਣੀ ਹੋਈ ਆ। ਇਹ ਸਮਾਨ ਸਾਰਾ ਆਪਾਂ ਅੱਜ ਲੈ ਕੇ ਜਾਣਾ। ਤੇ ਮੇਰੇ ਨਾਲ ਮੇਨ ਤੌਰ ਤੇ ਆਏ ਹੋਏ ਨੇ ਆਪਣੇ ਗੁਰਸ਼ਾਨਵੀਰ ਸਿੰਘ ਮਿੱਤਰੋ, ਗੁਰਸ਼ਾਨ ਸਿੰਘ ਨਾਲ ਹੈ, ਪਾਪਾ ਸ਼ਾਪਿੰਗ ਕਰਾਊਗਾ। ਲੈ ਵੀ ਸੰਸਿਆ ਰੈਡੀ ਕਰ ਲਈ ਆਪਣੀ ਜਿੱਤੋਂ ਨੇ ਚੱਕ ਰਿਹਾ।
ਚਲੋ ਵੀ ਚੱਲੀਏ।
ਆਹ ਵਾਲਾ ਸਮਾਨ ਲਿਆਂਦਾ ਮਿੱਤਰੋ ਆਪਾਂ ਨੇ ਖਰੀਦ ਕੇ, ਬੂਸ ਤੇ ਭਰ ਲਏ ਨੇ ਸਮਾਨ। ਅੱਜ ਆਪਾਂ ਨੇ ਕਾਫੀ ਲਿਆਂਦਾ ਕਿਉਂਕਿ ਛੁੱਟੀ ਆ ਕੱਲ ਦੀ ਬੱਚਿਆਂ ਨੂੰ ਤੇ ਸ਼ਾਪ ਤੇ ਕੰਮ ਕਰ ਵਧੀਆ ਹੁੰਦਾ ਵੀਕਐਂਡ ਦਾ, ਫਿਰ ਸਮਾਨ ਸਾਰਾ ਵੀਕਐਂਡ ਵਾਸਤੇ ਆਪਾਂ ਇਕੱਠੇ ਚੱਕ ਲਿਆ ਆਪਣਾ।
ਧੁੱਪ ਕਿੰਨੀ ਕੜੀ ਆ।
ਜੋ ਅੱਜ ਲੱਗ ਗਿਆ ਲੱਗ ਗਿਆ ਬਾਈ, ਕੱਲ ਨੂੰ ਆਪਣੇ ਕੰਮ ਆ ਜਾਊਗਾ। ਤੇ ਤੇਲ ਹੈਗਾ ਜੀਰਾ ਸੋਲੇ ਤੇਲ, ਇਹ ਸੂਰਜਮੁਖੀ ਦਾ ਤੇਲ ਹੈ, ਇਹ ਵੀ ਚੇਂਜ ਕਰਨਾ ਆਪਾਂ ਨੇ। ਆਪਣੀ ਜਿਹੜੀ ਮਸ਼ੀਨ ਹੈ ਨਾ ਉਹਦੇ ਵਿੱਚ ਪੰਦਰਾਂ ਲੀਟਰ ਤੇਲ ਪੈ ਜਾਂਦਾ, ਇਹ ਪੰਜ ਲੀਟਰ ਦੀ ਪੀਪੀ ਇੱਕ, ਪੰਜ, ਦਸ ਤੇ ਪੰਦਰਾਂ। ਤੇ ਇਹ ਹੈਗੀਆਂ ਖੁੰਬਾਂ ਫੁੰਗੀ, ਤੇ ਇਹ ਹੈਗਾ ਦਹੀਂ ਯੋਗੁਰਤ, ਅੱਧੇ ਅੱਧੇ ਕਿਲੋ ਦੀ ਪੈਕਿੰਗ ਹੁੰਦੀ ਹੈ ਇਹ। ਇਹ ਆਪਣਾ ਲੱਗ ਜਾਂਦਾ ਮੰਨ ਲਓ ਇੱਕ ਦਿਨ ਦੇ ਵਿੱਚ, ਇੱਕ ਦਿਨ ਦੇ ਵਿੱਚ ਆਪਣੇ ਇੱਕ ਕਿਲੋ, ਦੋ ਕਿਲੋ, ਤਿੰਨ ਕਿਲੋ, ਤਿੰਨ ਕਿਲੋ ਦਹੀਂ ਲੱਗ ਜਾਂਦਾ। ਇਹਦੇ ਵਿੱਚ ਆਪਾਂ ਨੇ ਪਾਣੀ ਪੂਣੀ ਪਾ ਕੇ, ਕਾਲੀ ਮਿਰਚਾਂ ਪਾ ਕੇ ਇਹਨੂੰ ਤਿਆਰ ਕਰਦੇ ਆ ਨਾ, ਫਿਰ ਇਹ ਸਾਲਸਾ ਬਣਦਾ ਵਧੀਆ, ਜਿਹਨੂੰ ਕਹਿੰਦਾ ਸਾਲਸਾ ਬਿਆੰਕਾ, ਕਬਾਬ ਵਾਸਤੇ ਸਪੈਸ਼ਲ ਹੁੰਦਾ। ਹੁਣ ਟਾਈਮ ਮਿੱਤਰੋ ਪੰਜ ਵੱਜ ਕੇ ਵੀਹ ਮਿੰਟ ਹੋ ਗਏ ਆ ਤੇ ਸੁੱਤੇ ਬਹੁਤ ਦੋ ਤਿੰਨ ਘੰਟੇ ਐ ਨੀਂਦ ਕੱਢੀ ਪੂਰੀ। ਉੱਠ ਜਾਂਦੇ ਆ, ਅੱਛਾ ਪਾਪਾ ਦੇ ਨਾਲੇ ਪੈ ਗਿਆ ਸੀਗਾ ਦੇ।
ਚਲੋ।
ਉੱਠੋ ਉੱਠੋ ਉੱਠੋ। ਤੇ ਹੁਣ ਆਪਾਂ ਮਿੱਤਰੋ ਕੁਝ ਚਾਹ ਦਾ ਪੀਂਦੇ ਆ, ਤਿਆਰ ਹੋ ਗਿਆ, ਤੇ ਚਾਹ ਪੀ ਕੇ ਫਿਰ ਚੱਲਦੇ ਆ ਆਪਣੀ ਸ਼ਾਪ ਤੇ। ਚਾਹ ਵੀ ਦੇਖੋ ਬਣ ਕੇ ਆਪਣੀ ਆ ਗਈ, ਰੈਡੀ ਹੋ ਗਈ ਆ, ਵੈਰੀ ਗੁੱਡ।
ਤੁਹਾਡੀ ਆਏ ਜੀ।
ਆ ਚਾਹ ਬਣੀ ਆ, ਆਹ ਹੱਥ ਕੀ ਲਾਇਆ ਤੈਂ?
ਹਾਂਜੀ। <laughs>
ਸਾਡੇ ਸੁੱਤੇ ਉੱਤੇ ਮਹਿੰਦੀ ਲਾਈ ਤੇ ਇਹ ਮਹਿੰਦੀ ਕਿੱਥੇ ਲਾਈ ਅੱਜ?
ਹਾਂਜੀ। ਅੱਜ ਕਰਵਾ ਚੌਥ ਹੈ ਜੀ।
ਇੱਥੇ ਰੱਖੋ, ਕਰਵਾ ਚੌਥ ਚ।
ਉਹ ਸਾਰੇ ਹੀ ਲਾਉਂਦੇ ਹੁੰਦੇ ਆ ਜੀ, ਸਾਰੇ।
ਇਹ ਵੀ ਜ਼ਰੂਰੀ ਹੁੰਦੀ ਲਾਉਣੀ ਹੈ।
ਨਾ ਤਾਂ ਜ਼ਰੂਰੀ ਤਾਂ ਨਹੀਂ ਹੁੰਦੀ ਜੀ, ਵਿਹਲੇ ਸੀਗੇ ਫਿਰ ਆਪਾਂ ਲਗਾ ਲਈ ਜੀ।
ਹੂੰ ਹਾਂ, ਸ਼ਾਮ ਨੂੰ ਕੰਮ ਹੋ ਜੂਗਾ ਇਹਦੇ ਨਾਲ।
ਚਲ ਅੱਜ ਹਾਂ, ਮੈਂ ਤਾਂ ਹੀ ਤਾਂ ਥੋੜੀ ਜਿਹੀ ਲਾਈ ਹੈ ਜੀ।
ਠੀਕ ਹੋ ਗਿਆ। ਮੈਂ ਕਿਹਾ ਦੇਖਣਾ ਕਿ ਸਾਨੂੰ ਮਹਿੰਦੀ ਲੱਗੀ, ਮੈਂ ਮੇਰੇ ਤੇ ਕਬਾਬ ਨਹੀਂ ਬਣਨੇ।
ਨਾ ਜੀ, ਉਤਾਰ ਦੇਣੀ ਹੈ ਜੀ, ਬਸ ਹੁਣ ਉਤਾਰ ਦੇਣੀ ਹੈ।
ਜੀ, ਠੀਕ ਹੈ। ਉੱਠੋ ਪੁੱਤਰੀ, ਉੱਠੋ।
ਲੋਕਾਂ ਤਾਂ ਵਰਤ ਵੀ ਰੱਖੇ ਹੋਏ ਆ ਜੀ ਕੁੜੀਆਂ ਨੇ।
ਫਿਰ ਵਰਤ ਰੱਖੇ ਤੁਸੀਂ? ਵਰਤ ਕਹਿੰਦੇ ਨੇ ਕਿਤੇ ਮੰਮਾ ਦੇ ਵਰਤ ਰੱਖਿਆ ਨਹੀਂ, ਮਹਿੰਦੀ ਲਾਈ ਸੌਖਾ ਕੰਮ ਕਰ ਲਿਆ।
ਵਰਤ ਪੁੱਗਣਾ ਨਹੀਂ ਸੀ।
ਠੀਕ ਹੋਇਆ।
ਵਰਤ ਕਦੇ ਰੱਖਿਆ ਨਹੀਂ ਜੀ ਪਹਿਲਾਂ।
ਲੈ ਮਾੜਾ ਹੋ ਸਾਈਡ ਤੋਂ, ਪਾਪਾ ਨੇ ਬਹਿਣਾ ਮਾੜਾ ਲੁੱਟ ਗਏ, ਮੇਰੇ ਤੇ ਲੁੱਟ ਨਹੀਂ ਹੁੰਦਾ ਆ ਮੁੰਡੇ। ਉਹ ਤੇਰਾ ਭਲਾ ਹੋਇਆ।
ਠੁੱਠ
ਦੇਖੀ ਚਾਹ ਪਰ ਲੱਤ ਵੱਜ ਗਈ।
ਨਹੀਂ ਵੱਜਦਾ।
ਦੇਖਿਓ ਜੀ।
ਇੱਥੇ ਰੱਖ ਸਵਾਰੀ ਖੋਲ ਲੈ ਹੁਣ ਸ਼ਾਮ ਫੇ ਤੈਂ ਚੱਲ ਪੱਕਾ ਕਹਿਣਾ ਮੇਰੇ ਤੇ ਕਬਾਬ ਨਹੀਂ ਬਣਨੇ ਹੈਗੇ।
ਨਹੀਂ ਜੀ ਨਹੀਂ, ਅਜੇ ਤੱਕ ਆਉਣਾ ਹੈਗਾ, ਫਿਰ ਮੈਂ ਉਤਾਰ ਦੇਣੀ ਹੈ ਜੀ ਉਹਨੂੰ।
ਹੁਣ ਟਾਈਮ ਸਵਾ ਛੇ ਹੋ ਗਿਆ ਮਿੱਤਰੋ, ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ ਹੁਣ, ਤੇ ਹੁਣ ਕਰਦੇ ਆਪਣਾ ਕੰਮ ਕਾਰ ਸਟਾਰਟ। ਤੇ ਉਧਰ ਕਬਾਬ ਕੋ ਟੰਗ ਤਾਂ ਆਪਾਂ ਨੇ, ਬੰਕੋ ਬੁੰਕੋ ਸਾਰੀ ਸਾਫ਼ ਹੈ, ਓਕੇ ਡਨ ਆ ਸਾਰਾ ਕੁਝ ਓਕੇ।
ਹਾਂਜੀ ਬਿਲਕੁਲ।
ਤੇ ਮੈਂ ਚੱਲਿਆ ਮੈਗਜ਼ੀਨ ਉੱਥੋਂ ਸਮਾਨ ਥੋੜ੍ਹਾ ਜਿਹਾ ਕੇ ਲੈ ਕੇ ਆਉਣਾ, ਕੀ ਕੋਈ ਲੈ ਕੇ ਆਉਣਾ, ਮੈਂ ਫੋਨ ਕਰ ਦੇ, ਠੀਕ ਹੈ।
ਠੀਕ ਹੈ ਜੀ।
ਗੁਰਸ਼ਾਨ ਸਿਉਂ ਵੀ ਉਤਰਿਆ ਆਇਆ ਪੁੱਤ ਮੇਰਾ, ਪੱਗ ਪੁੱਗ ਬੰਨ ਕੇ ਐ ਰੈਡੀ ਹੋ ਗਏ ਹੈ।
ਹੋਰ
ਅੱਜ ਪਾਪਾ ਨਾਲ ਵੀ ਕੰਮ ਕਰਾਂਗੇ, ਹੈਲਪ ਕਰਾਂਗੇ ਪਾਪਾ ਜੀ ਲੱਗਦਾ ਮੈਨੂੰ ਅੱਜ ਹੈਲਪ ਹੀ ਹੈਲਪ ਹੋ ਜਾਣੀ ਹੈ।
ਅੱਜ ਹੈਲਪ ਕਰਾਵਾਂਗੇ ਜੀ।
ਚੱਲ ਸਭ ਤੋਂ ਪਹਿਲੀ ਹੈਲਪ ਆਪਾਂ ਚੱਲੇ ਪਹਿਲਾਂ ਮੈਗਜ਼ੀਨ, ਉੱਥੋਂ ਚੱਕਣਾ ਕਰਤੂਨ ਪੀਜ਼ਾ, ਠੀਕ ਹੈ। ਚਲਿਏ ਫੜ ਚਾਬੀ ਮੈਗਜ਼ੀਨ ਦੀ। ਦੋਵੇਂ ਕਿਹੜੀ ਚਾਬੀ ਫੜਨੀ ਆ? ਗੱਡੀ ਚਲਾਉਣੀ ਹੈ ਨਾ ਮੈਗਜ਼ੀਨ ਚਾਬੀ ਫੜਨੀ ਹੈ?
ਗੱਡੀ ਚਲਾਉਣੀ।
ਤੇਰਾ ਗੱਡੀ ਚਲਾਉਣੀ ਆ। ਜੇ ਪੰਜਾਬ 'ਚ ਹੁੰਦਾ ਫੇਰ ਗੁਰਸ਼ਾਨ ਨੇ ਗੱਡੀ ਚਲਾ ਲੇਗਾ, ਨਹੀਂ ਇੱਥੇ ਕਾਨੂੰਨ ਬਹੁਤ ਜ਼ਿਆਦਾ ਸਖਤ ਨੇ। ਖੋਲਤਾ ਮਿੱਤਰੋ ਗੇਟ ਆਪਾਂ ਨੇ ਮੈਗਜ਼ੀਨ ਦਾ। ਇੱਕ ਚੱਕਣਾ ਸੀ ਆਪਾਂ ਨੇ ਮਿਰਚਾਂ ਕਬਾਬ ਵਾਸਤੇ ਤੇ ਇੱਕ ਚੱਕਣਾ ਸੀਗਾ ਡੱਬਾ ਬਾਕਸ ਪੀਜ਼ੇ ਬਾਕਸ ਬਣਾਉਣ ਵਾਸਤੇ। ਇਹ ਦੋਨੇ ਚੀਜ਼ਾਂ ਚਾਹੀਦੀਆਂ ਸੀ ਆਪਾਂ ਨੂੰ। ਲੈ ਵੀ ਸ਼ਾਨ ਮਿਰਚਾਂ ਕਰਦੇ ਲੋਕ। ਹਨੇਰਾ ਹੀ ਹਨੇਰਾ ਹੋ ਗਿਆ, ਅੰਧੇਰਾ ਹੋ ਗਿਆ ਹੈ। ਤਿੰਨ ਪੀਜ਼ੇ ਬਣੇ ਹੁਣ ਸਿਰ ਤੇਰੇ ਪੀਜ਼ੇ ਵੱਲ ਹੋ ਗਏ ਹੈ।
ਹਾਂਜੀ ਹਾਂਜੀ।
ਇਹ ਬਾਰੇ ਪਤਾ ਨਹੀਂ ਪੀਜ਼ੇ ਬਾਰੇ ਇੱਕ ਪਰਸੈਂਟ ਪਤਾ ਨਹੀਂ ਪੀਜ਼ਾ ਦੋ ਵਾਲੇ ਠੀਕ ਹੈ।
ਇੱਕ ਹੁਣ
ਇੱਕ ਵੀਰਾਂ ਕਿੰਨੇ ਦੋ ਵੀਰਾਂ ਨੇ
Due via tennis.
ਦੋ ਵੀਰਾਂ ਕੈਂਸਲ ਹੋ ਗਏ। ਮੈਂ ਕੋਸ਼ਿਸ਼ ਕਰ ਰਹਾ ਹੂੰ ਵੀ ਵੀ ਤੇ ਅਸਰ ਕਰ ਦੀ ਕਿ ਨਹੀਂ tutto a posto? Lo che se le visto. Ok, va bene. Con tutto calmo, tranquillo, non c'è non c'è problema, eh. Pizza kebab, ਆ ਹੈਗਾ ਪੀਜ਼ਾ ਅਮਰੀਕਾਨਾ, ਇਹ ਮੈਂ ਬਿਊਸਟਲ ਤੇ ਟੋਮੈਟੋ ਸੌਸ ਸੈਂਸਾ ਮੋਜ਼ਰੇਲਾ। ਇਹ ਉੱਤੇ ਉਹ ਵੀ ਪੈਣੇ ਹੁੰਦੇ ਆਪਣੇ ਮਿੱਤਰੋ, ਜਿਹੜੇ ਆਪਣੇ ਹੁੰਦੇ ਫ੍ਰੈਂਚ ਫਰਾਈਜ਼ ਪਤਾ ਦੇ ਨੇ ਫਰੀਦ ਤੇ ਉਹ ਵੀ ਪੈਣਗੇ ਉਹਨਾਂ ਉੱਤੇ। ਤੁਹਾਨੂੰ ਆਪਣੇ ਪਾ ਗਿਆ ਆਪਾਂ ਦੇਖੋ ਆਹ ਵਾਲਾ ਪੀਜ਼ਾ ਦੇਖੋ ਮਿੱਤਰੋ, ਇਹ ਹੈਗਾ ਸਲਮੋਨੇ ਤੇ ਨਾਲ ਰੂਗੋਲਾ, ਮਤਲਬ ਵੀ ਮੱਛੀ ਵਾਲਾ ਪੀਜ਼ਾ। ਉਹ ਥੋੜੀ ਫਰਾਈਜ਼ ਆ ਕੇ ਕਰਤੋਂ ਉਧਰੋਂ ਹਰ ਮੈਂ ਕਰਦੀ ਮਤਲਬ ਆਰਡਰ ਵਾਲਾ ਮਿਲਟਰੀ ਨਾਲ ਆਰਡਰ ਕਰਦੀ ਆਪਣਾ।
ਹਰਮਨ ਦੀ ਕਰਾਉਂਦੇ ਆਪਾਂ ਹੈਲਪ ਪੀਜ਼ੇ ਕਢਾਉਣ ਦੇ ਵਿੱਚ। ਠੀਕ ਹੈ ਜਵਾਨਾ? ਦੇਖਿਓ ਇਹ ਤਾਂ ਪੀਜ਼ਾ ਬਣਾਉ। ਭਾਈ ਪੋਰਤੀ ਨਾਲ
Vai.
ਕੰਮ ਕਰਨ ਲੱਗੇ ਬੰਦੇ ਨੂੰ ਹਾਸਾ ਖੇਡਾ ਵੀ ਕਰਨਾ ਚਾਹੀਦਾ, ਫਿਰ ਕੰਮ ਸੌਖਾ ਹੋ ਜਾਂਦਾ। ਜੋ ਦੁਖੀ ਕੰਮ ਮਜ਼ਾ ਨਹੀਂ ਆਉਂਦਾ ਹਨਾ ਤੁਸੀਂ। ਕੰਮ ਕਰਨ ਲੱਗੇ ਕੰਮ ਵੀ ਕਰੀ ਜਾਓ ਤੇ ਨਾਲ ਆਪਣਾ ਇੰਜੋਇਮੈਂਟ ਕਰੋ। ਓਕੇ ਸੀਮਾ tutte ਪੀਸੇ tagliare ma lei? Salsiccia nduja. ਇਹ ਕਿਹੜਾ ਕਿਹੜਾ ਹੈ? Caprese. Napolitana. ਦੇ ਵਜੇ ਪੂਰਾ ਕਿ ਨਹੀਂ ਕਰਨਾ ਮਾਂ ਦੀ ਲਾਟਾਂ। ਸਿਆਲ ਸਿਆਲ ਦਾ ਕੰਮ ਕਰਨਾ ਉਹਦਾ ਨਜ਼ਾਰਾ ਭੱਠੀ ਦੇ ਮੂਹਰੇ। ਗਰਮੀ ਜੀ ਬਹੁਤ ਗਰਮੀ ਹੈ, ਇੱਧਰ ਬੰਦੇ ਖੜ੍ਹ ਨਹੀਂ ਹੁੰਦੇ। ਹੁਣ ਤਾਂ ਆਰਾਮ ਆਉਂਦਾ ਫਿਰ ਐਂ ਸੇਕ ਮਾਰਦਾ ਨਾ, ਠੰਡ ਹੋ ਗਈ ਬਾਹਰ ਇਸ ਕਰਕੇ। ਆਹ ਦੇਖੋ, ਆਹ ਪੀਸ ਹੈਗਾ ਫੋਕਾਚਾ, ਰੋਟੀ ਹੋਇਆ ਜਮੀ ਐਨ, ਨਾਲ ਪਈ ਮਿਰਚਾਂ ਉੱਪਰ। ਪੀਜ਼ਾ ਫੋਕਾਚਾ, ਉੱਤੇ ਪਈ ਮਿਰਚਾਂ ਤੇ ਉੱਤੇ ਪਊਗਾ ਇਹਦੇ ਆਪਣਾ ਜਿਹੜਾ ਮੋਜ਼ਰੇਲਾ ਚੀਜ਼, ਬੂਫਲੇ ਦੀ ਚੀਜ਼ ਹੋ ਗਈ ਇਹਦੀ, ਮੱਝ ਕੇ ਦੂਧ ਕੀ ਚੀਜ਼। ਹੁਣ ਟਾਈਮ ਇਧਰੋਂ ਗਿਆਰਾਂ ਵੱਜ ਗਏ ਆ ਤੇ ਆਪਾਂ ਨੇ ਆਪਣਾ ਕੰਮਕਾਰ ਫਿਨਿਸ਼ ਕਰਤਾ, ਸਾਰਾ ਕੰਮਕਾਰ ਨਿਬੇੜਦਾ। ਕੰਮਕਾਰ ਬਹੁਤ ਸੀਗਾ ਕਿਉਂਕਿ ਵੀਕਐਂਡ ਦਾ ਸ਼ੁੱਕਰਵਾਰ ਨੂੰ ਵੀ ਕੰਮਕਾਰ ਮਿੱਤਰੋ ਹੋ ਹੀ ਜਾਂਦਾ ਹੈ। ਤੇ ਬਾਬੇ ਦੀ ਕਿਰਪਾ ਨਾਲ ਬੜਾ ਵਧੀਆ ਕੰਮ ਕਰ ਰਿਹਾ। ਤੇ ਹੁਣ ਆਪਾਂ ਕੁਝ ਖਾਣ ਪੀਣ ਵਾਸਤੇ ਬਣਾਉਂਦੇ ਹਾਂ ਵਧੀਆ ਜਿਹਾ। ਪੀਜ਼ਾ ਖਾਣ ਨੂੰ ਤਾਂ ਦਿਲ ਨਹੀਂ ਕਰਦਾ, ਮੇਰਾ ਗਲ ਜਿਹਾ ਦੁਖਦਾ, ਠੰਡਾ ਪਾਣੀ ਪੀ ਲਿਆ, ਪਤਾ ਨਹੀਂ ਕੀ ਪੀ ਲਿਆ, ਇੱਦਾਂ ਹੋਈ ਜਾਂਦਾ ਨਾ।
ਹਾਂ।
ਜਾਂ ਵੀ ਸਰੀਰ ਠੰਡ ਢਿੱਲਾ ਹੋ ਜਾਂਦਾ, ਫਿਰ ਇੱਦਾਂ ਫਿਰ ਕੋਈ ਖਾਣ ਪੀਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਹੁਣ ਤਾਂ ਬਸ ਮੈਂ ਕੁਛ ਇੱਕ ਦੋ ਰੋਟੀ ਖਾ ਕੇ ਤੇ ਲਊਂਗਾ ਗੋਲੀ ਤੱਕ ਇਹਨਾਂ ਦੀ, ਫਿਰ ਸੌਂਗਾ, ਦੋ ਘੰਟੇ ਰੈਸਟ ਕਰੂੰਗਾ। ਕੱਲ੍ਹ ਨੂੰ ਫਿਰ ਸ਼ਨੀਵਾਰ ਹੈ ਤੇ ਪਰਸੋਂ ਆਪਣੇ ਫੇਸ ਟੈਗ ਬਹੁਤ ਵੱਡਾ, ਉਹ ਵੀ ਮੈਂ ਤੁਹਾਡੇ ਨਾਲ ਵਲੌਗ ਦੇ ਸ਼ੇਅਰ ਕਰਾਂਗੇ ਆਪਾਂ ਸਾਰਾ ਕੁਝ। ਤੇ ਮਿੱਤਰੋ ਬਸ ਹੁਣ ਤਾਂ ਇੱਦਾਂ ਹੀ ਰੋਟੀ ਪਾਣੀ ਖਾਈਏ ਤੇ ਬਸ ਜਾ ਕੇ ਸੌਂ ਜਾਈਏ। ਤੇ ਬਾਕੀ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।